ਸੰਗਰੂਰ ਦੇ ਵਿੱਚ BJP ਦੇ ਉਮੀਦਵਾਰ ਅਰਵਿੰਦ ਖੰਨਾ ਦੀ ਐਂਟਰੀ ਹੋ ਚੁੱਕੀ ਹੈ, ਵਰਕਰਾਂ ਵੱਲੋਂ ਸਵਾਗਤ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਸੰਗਰੂਰ ਦੀਆਂ ਵਿਖਾ ਰਹੇ ਹਾਂ, ਤਸਵੀਰਾਂ ਤੁਹਾਨੂੰ ਸੰਗਰੂਰ ਦੀਆਂ ਵਿਖਾ ਰਹੇ ਹਾਂ, ਜਿੱਥੇ ਅਰਵਿੰਦ ਖੰਨਾ ਪਹੁੰਚ ਚੁੱਕੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕਿਵੇਂ ਵੇਖਦੇ ਹੋ ਸੰਗਰੂਰ ਦੇ ਵਿੱਚ ਮਾਹੌਲ ਨੂੰ, ਕੀ ਸਮੀਕਰਨ ਕੀ ਦੇਖਦੇ ਹੋ?
ਤੁਸੀਂ ਦੱਸੋ ਮੈਨੂੰ, ਕੀ ਦੇਖ ਰਹੇ ਹੋ ਤੁਸੀਂ ਸਮੀਕਰਨ? ਇੰਨਾ ਉਤਸ਼ਾਹ ਹੈ ਲੋਕਾਂ ਦੇ ਵਿੱਚ, ਇੰਨੇ ਪਿਆਰ ਨਾਲ ਚੰਨੋ ਤੋਂ ਲੈ ਕੇ ਇੱਥੇ ਤੱਕ ਇੰਨੇ ਲੰਬੇ ਕਾਫਲੇ ਦੇ ਵਿੱਚ ਮੈਨੂੰ ਲੈ ਕੇ ਆਏ ਆ, ਉਤਸ਼ਾਹ ਪੂਰਾ।
ਕੀ ਏਜੰਟ ਤੁਹਾਡੇ ਏਜੰਡੇ ਤੇ ਕ- ਸੰਗਰੂਰ ਦੇ ਕਿਹੜੇ ਇਸ਼ੂ ਰਹਿਣਗੇ?
ਬਹੁਤ ਸਾਰੇ ਇਸ਼ੂ ਹੈ, ਹੁਣ ਮੈਂ- ਅੱਜ ਤਾਂ ਮਾਹੌਲ ਨਹੀਂ ਹੈ ਦੱਸਣ ਦਾ, ਪਰ ਅੱਗੇ ਦੱਸਾਂਗੇ ਸਾਰੇ।
ਟੱਕਰ ਕਿਸ ਨਾਲ ਮੰਨਦੇ ਹੋ ਸੰਗਰੂਰ ਦੇ ਵਿੱਚ? ਮੰਤਰੀ ਨੇ ਸਿਮਰਨਜੀਤ ਸਿੰਘ ਮਾਨ ਨੇ, ਮੀਤ
ਸ਼ੁਰੂਆਤ ਹਾਲੇ ਤਾਂ ਹਾਲੇ ਤਾਂ ਸ਼ੁਰੂਆਤ ਹੀ ਹੋਈ ਹੈ, ਦੋ ਦਿਨ ਵੇਟ ਕਰ ਲਓ, ਫਿਰ ਦੱਸਾਂਗੇ।
ਖੰਨਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਪਿੰਡਾਂ ਦੇ ਵਿੱਚ BJP ਉਮੀਦਵਾਰਾਂ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ, ਹਰ ਉਮੀਦਵਾਰ ਨੂੰ ਘੇਰਿਆ ਜਾ ਰਿਹਾ ਹੈ? ਕੀ ਸਮਝਦੇ ਹੋ ਕਿ ਪਿੰਡਾਂ ਦੇ ਵਿੱਚ ਜਾ ਕੇ ਤੁਸੀਂ ਪ੍ਰਚਾਰ ਕਰਨ ਸਫਲ ਹੋ ਜਾਓਗੇ?
ਪਿੰਡਾਂ ਦੇ ਵਿੱਚ ਪਿੰਡਾਂ ਦੇ ਵਿੱਚ ਕੋਈ BJP ਦਾ ਘੇਰ ਨਹੀਂ ਹੋ ਰਿਹਾ, ਕੋਈ BJP ਦੇ ਖਿਲਾਫ ਕੋਈ ਅੰਦੋਲਨ ਨਹੀਂ ਹੈ। ਪਿੰਡਾਂ ਦੇ ਲੋਕ ਅਰਵਿੰਦ ਖੰਨਾ ਨੂੰ ਬਹੁਤ ਸਾਲਾਂ ਤੋਂ ਜਾਣਦੇ ਹੈ। ਪਿਛਲੇ ਪੱਚੀ ਸਾਲ ਤੋਂ ਮੈਂ ਇਸ ਇਲਾਕੇ ਦੀ ਸੇਵਾ ਕੀਤੀ ਹੈ ਔਰ ਮੇਰੇ ਖਿਆਲ ਮੇ ਇੱਥੇ ਬਹੁਤ ਘੱਟ ਪਿੰਡ ਹੋਣੇ ਹੈ ਜਿਹਦੇ ਵਿੱਚ ਮੇਰੀ ਉਮੀਦ ਸੰਸਥਾ ਨੇ ਕੰਮ ਨਹੀਂ ਕੀਤਾ ਹੋਣਾ, ਤੇ ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਇੱਕ ਪੱਧਰ ਤੇ ਮੇਰੀ ਕੋਈ ਵਿਰੋਧ ਕਰੂਗਾ, ਦੂਜੇ ਪੱਧਰ ਤੇ ਭਾਰਤੀ ਜਨਤਾ ਪਾਰਟੀ ਦੀ ਕੋਈ ਵਿਰੋਧ ਨਹੀਂ ਹੋ ਰਹੀ। ਇਹ ਦੋ ਤਿੰਨ ਅ, ਅ, ਮੈਂ ਕਹਿ ਸਕਦਾ ਕਿ ਲੋਕਾਂ ਨੇ ਕੋਈ ਗੱਲਾਂ ਉਠਾਈਆਂ, ਜਿਵੇਂ ਅ, ਹਰੇਕ ਪਾਰਟੀ ਦੇ ਖਿਲਾਫ ਅ, ਗੱਲਾਂ ਹੁੰਦੀਆਂ, ਪਰ ਐਸੀ ਕੋਈ ਗੱਲ ਨਹੀਂ। ਆਪਾਂ ਜੋ ਵੀ ਤੁਸੀਂ ਜਿਸ ਪਾਸੇ ਜਾਣ ਦੀ ਕੋਸ਼ਿਸ਼ ਕਰ ਰਹੇ, ਪ੍ਰਧਾਨ ਮੰਤਰੀ ਮੋਦੀ ਸਾਹਿਬ ਹਿੰਦੁਸਤਾਨ ਦੇ ਹਰੇਕ ਜਥੇਬੰਦੀ ਨਾਲ, ਹਰੇਕ ਵਿਅਕਤੀ ਨਾਲ ਖੜੀ ਹੈ ਔਰ ਪੂਰਾ ਕੰਮ ਕਰਕੇ ਆਪਾਂ ਦਿਖਾਵਾਂਗੇ ਲੋਕਾਂ ਨੂੰ ਕਿ ਆਪਾਂ ਹਰੇਕ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰਾਂਗੇ।
ਖੰਨਾ ਸਾਹਿਬ, ਜਿਸ ਤਰ੍ਹਾਂ ਕਿਸਾਨ ਲਗਾਤਾਰ ਪ੍ਰੋਟੈਸਟ ਕਰ ਰਹੇ ਨੇ, ਹਲੇ ਵੀ ਪ੍ਰੋਟੈਸਟ ਉਹਨਾਂ ਦੇ ਜਾਰੀ ਨੇ, ਕੀ ਸਮਝਦੇ ਹੋ ਕਿ ਕਿਸਾਨਾਂ ਨੂੰ ਇਹ ਗੱਲ ਸਮਝਾਉਣ ਦੇ ਵਿੱਚ ਸਫਲ ਹੋ ਜਾਓਗੇ?
ਕਿਸਾਨ ਕਿਸਾਨ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਬਿਲਕੁਲ ਨਹੀਂ ਹੈ ਔਰ ਕਿਸਾਨ ਮੇਰੇ ਖਿਲਾਫ ਬਿਲਕੁਲ ਨਹੀਂ ਹੈ। ਕਿਸਾਨਾਂ ਨੂੰ ਵੀ ਪਤਾ ਹੈ ਕਿ ਅਰਵਿੰਦ ਖੰਨਾ ਤੇ ਉਮੀਦ ਸੰਸਥਾ ਨੇ ਕਿੰਨੀ ਸੇਵਾ ਕੀਤੀ ਹੈ। ਕਿਸਾਨਾਂ ਨੂੰ ਵੀ ਪਤਾ ਕਿ ਪ੍ਰਾਈਮ ਮਿਨਿਸਟਰ ਸਾਹਿਬ ਨੇ, ਮੋਦੀ ਸਾਹਿਬ ਨੇ ਜੋ ਕਿਸਾਨਾਂ ਦੇ ਵਾਸਤੇ ਅ, ਅ, ਉਪਰਾਲੇ ਚੱਕੇ ਹੈ, ਚਾਹੇ ਕਿਸਾਨ ਸਨਮਾਨ ਨਿਧੀ ਯੋਜਨਾ ਹੋਵੇ, ਚਾਹੇ ਯੂਰੀਆ ਦੇ ਉੱਤੇ ਸਬਸਿਡੀ ਦੀ ਗੱਲ ਹੋਵੇ, ਚਾਹੇ ਐਮਐਸਪੀ ਨੂੰ ਵਧਾਉਣ ਦੀ ਗੱਲ ਹੋਵੇ, ਕਿਸਾਨਾਂ ਨੂੰ ਪਤਾ ਹੈ। ਇੱਕ ਇੱਕ ਅੱਧਾ ਜਥੇਬੰਦੀ ਅ, ਕਿਸੇ ਦੇ ਨਾਲ ਮਿਲ ਕੇ ਸਾਡੀ ਵਿਰੋਧ ਕਰ ਰਿਹਾ, ਉਹ ਜਥੇਬੰਦੀ ਵਿਰੋਧ ਕਰ ਰਹੀ ਹੈ। ਪੰਜਾਬ ਦਾ ਕਿਸਾਨ ਨਾ ਭਾਰਤੀ ਜਨਤਾ ਪਾਰਟੀ ਨੂੰ ਵਿਰੋਧ ਕਰ ਰਿਹਾ, ਨਾ ਹੀ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਨੂੰ ਵਿਰੋਧ ਕਰ ਰਿਹਾ, ਨਾ ਅਰਵਿੰਦ ਖੰਨਾ ਦੀ ਵਿਰੋਧ ਕਰ ਰਿਹਾ।
ਕੀ ਸਮਝਦੇ ਹੋ ਕਿ ਇਹ ਜਿਹੜੇ ਕਿਸਾਨ ਜਥੇਬੰਦੀ ਤੁਸੀਂ ਕਹਿ ਰਹੇ ਹੋ ਕਿ ਅ, ਕਿਸੇ ਦੇ ਨਾਲ ਰਲ ਕੇ ਵਿਰੋਧ ਕਰ ਰਹੇ ਨੇ, ਕਿਹੜੀ ਪਾਰਟੀ ਦਾ ਸਮਝਦੇ ਹੋ ਕਿ ਕਿਹਨਾਂ ਵੱਲੋਂ ਵਿਰੋਧ ਕਰਵਾਇਆ ਜਾ ਰਿਹਾ ਹੈ?
ਸਰਕਾਰ ਕਿਹਦੀ ਆ? ਸਰਕਾਰ ਦੇ ਨਾਲ ਮਿਲੀ ਹੈ ਜਥੇਬੰਦੀਆਂ। ਪੈਸਾ ਤਾਂ ਸਰਕਾਰ ਦੇ ਕੋਲ ਆ, ਉਹਨਾਂ ਦਾ ਫੰਡ ਤੋਂ ਜਥੇਬੰਦੀਆਂ ਨੂੰ, ਕਿਸਾਨਾਂ ਨੂੰ ਨਹੀਂ। ਕੋਈ ਵੀ ਕਿਸਾਨ ਅੱਜ ਸੜਕ ਤੇ ਨਹੀਂ ਹੈ, ਸਾਰਾ ਕਿਸਾਨ ਆਪਣੇ ਖੇਤਾਂ 'ਚ।